ਆਂਟੀ ਜੀ, ਪ੍ਰਿੰਸ ਤਿਆਰ ਨਹੀਂ ਹੋਇਆ? ਜੇ ਤਿਆਰ ਹੈ ਤਾਂ ਦੋ ਆਵਾਜ਼।
ਰਿੰਕੂ ਪੁੱਤਰ, ਪਹਿਲਾਂ ਚਾਹ ਪਾਣੀ ਪੀ ਲਓ, ਮੈਂ ਚਾਹ ਬਣਾ ਕੇ ਲਿਆਨੀ ਆ।
ਆਂਟੀ ਜੀ, ਮੇਰੀ ਗੱਲ ਸੁਣੋ।
ਹਾਂਜੀ।
ਚਾਹ ਪਾਣੀ ਆਪਾਂ ਪੀ ਲੈਂਦੇ, ਕੋਈ ਨਹੀਂ, ਪਹਿਲਾਂ ਕਾਰ ਵਿਹਾਰ ਕਰ ਲਈਏ।
ਪਹਿਲਾਂ ਆਂਟੀ ਕੋਈ ਸ਼ਗਨ ਵਗੈਰਾ ਕਰ ਲਈਏ, ਫਿਰ ਅਸੀਂ ਪੀਂਦੇ ਆ। ਕੋਈ ਨਹੀਂ, ਨਾਲੇ ਤੁਸੀਂ ਚਾਹ ਬਣਾਉਣੀ, ਕੋਈ ਨਹੀਂ, ਚਾਹ ਅਸੀਂ ਫੇਰ ਕਿਤੇ ਪੀਵਾਂਗੇ। ਸਾਰੇ ਜਣੇ ਆਵਾਂਗੇ ਨਾ, ਫਿਰ ਚਾਹ ਪੀ ਕੇ ਜਾਵਾਂਗੇ। ਬੇਟੋ ਤੇ ਆਵਾਜ਼ ਦਿਓ ਬੇਟੇ ਨੂੰ।
ਪ੍ਰਿੰਸ ਪੁੱਤਰ, ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਇੱਧਰ ਆ ਜਾ।
ਲੱਕੀ, ਠੀਕ ਹੈ ਨਾ?
ਹਾਂ, ਠੀਕ ਹੈ।
ਸੀਮਾ ਭਾਬੀ, ਠੀਕ ਹੈ ਨਾ?
ਹਾਂਜੀ ਭਾਜੀ, ਠੀਕ ਹੈ। ਮੰਮਾ ਹੁਣੀ ਉਸ ਦਿਨ ਕਹਿੰਦੇ ਸੀ ਸਾਨੂੰ ਪਸੰਦ ਆ, ਸਾਨੂੰ ਵੀ ਠੀਕ ਹੈ। ਕਰੀਏ ਫਿਰ ਘਰ ਵਿਹਾਰ?
ਹਾਂਜੀ ਹਾਂਜੀ, ਲੱਕੀ ਭਾਬੀ ਜੀ, ਕਰੋ ਕਾਰ ਵਿਹਾਰ ਫਿਰ।
ਸੀਮਾ, ਅੱਲਾ ਭਾਜੀ ਪੀਓ ਫਿਰ।
ਆ ਲੈ ਅੰਜੂ।
ਹਲੋ ਭਾਜੀ, ਹਲੋ ਆਂਟੀ ਜੀ ਤੁਹਾਡਾ।
ਇੰਨੀ ਖੇਚਲ ਕਰਨ ਦੀ ਕੀ ਲੋੜ ਹੈ ਬੇਟੇ?
ਆਂਟੀ, ਜਿਹੜਾ ਸ਼ਗਨ ਬਣਦਾ ਉਹ ਤੇ ਬਣਦਾ ਹੀ ਹੈ ਨਾ।
ਨਹੀਂ ਚਲੋ, ਉਹਨਾਂ ਨੇ ਲੈ ਲਿਆ, ਫਿਰ ਇੱਕ ਫੜ ਲਓ ਤੁਸੀਂ, ਕੋਈ ਗੱਲ ਨਹੀਂ, ਫਿਰ ਕੀ ਹੋਇਆ।
ਨਹੀਂ। ਤੁਹਾਡਾ ਵੀ ਬਣਦਾ ਵਾ।
ਆਲੂ ਭਾਜੀ।
ਚਲੋ ਵਧਾਈਆਂ ਹੋਣ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ।
ਵਧਾਈਆਂ ਆਂਟੀ ਜੀ।
ਠੀਕ, ਵਧਾਈਆਂ।
ਆਂਟੀ ਜੀ, ਖੁਸ਼ ਜੇ ਨਾ?
ਹਾਂ।
ਵਧਾਈਆਂ ਹੋਣ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਜੀ ਬਹੁਤ ਬਹੁਤ। ਬੈਠੋ ਤੁਸੀਂ ਸਾਰੇ ਜਣ, ਮੈਂ ਚਾਹ ਲੈ ਕੇ ਆਈ।
ਕੋਈ ਨਹੀਂ ਆਂਟੀ, ਰੱਖ ਦਿੰਦੇ।
ਚਲੋ ਠੀਕ ਹੈ ਆਂਟੀ ਜੀ, ਦਿਓ ਸਾਨੂੰ ਇਜਾਜ਼ਤ, ਆਪਾਂ ਵੀ ਚੱਲੀਏ ਹੁਣ।
ਚਲੋ।
ਠੀਕ ਹੈ ਭਾਜੀ। ਇੱਕ ਮਿੰਟ ਭਾਜੀ, ਮੈਨੂੰ ਨਾ ਤੁਹਾਡਾ ਨੰਬਰ ਚਾਹੀਦਾ ਸੀ। ਹਾਂਜੀ, ਬੋਲਿਓ।
78
78
88।
88। ਠੀਕ ਹੈ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਬੈਠੇ ਜੀ?
ਹਾਂ ਗੁਰਦੀਪ, ਬੈਠੇ।
ਆਏ ਨਹੀਂ ਅਜੇ ਤੱਕ? ਮੈਂ ਕਿਹਾ ਕਿਤੇ ਥੱਲੇ ਹੀ ਨਾ ਬੈਠੇ ਹੋਣ ਤੇ ਵੇਖ ਕੇ ਆਵਾਂ ਜਰਾ ਜਾ ਕੇ ਮੈਂ।
ਨਹੀਂ ਨਹੀਂ, ਹਾਲੇ ਨਹੀਂ ਆਏ। ਮੈਂ ਵੀ ਵੇਖਣ ਹੀ ਡਈ, ਟਾਈਮ ਜ਼ਿਆਦਾ ਹੀ ਲੱਗ ਗਿਆ ਵਾ।
ਹੂੰ।
ਤੇ ਥੱਲੇ ਆਏ ਹੁੰਦੇ ਤੇ ਮੈਂ ਤੈਨੂੰ ਨਾ ਆਵਾਜ਼ ਮਾਰਦੀ ਹਾਂ।
ਆਹੋ, ਇਹ ਤੇ ਹੈਗਾ ਹੀ ਆ, ਚਲੋ ਕੋਈ ਨੀ।
ਉਹ ਵੀ ਇੱਕ ਸੋਚਦੀ ਮੈਂ ਵੀ ਗਏ ਆ ਤੇ ਅਗਲਿਆਂ ਨੇ ਚਾਹ ਪਾਣੀ ਤੋਂ ਬਿਨਾਂ ਥੋੜ੍ਹਾ ਆਉਣ ਦੇਣਾ। ਬੈਠਾ ਕੋਈ ਸੌ ਕੋਈ ਗੱਲਬਾਤ ਕਰਨੀ ਆ ਕਿੱਦਾਂ ਹਨਾ, ਟਾਈਮ ਲੱਗ ਜਾਂਦਾ ਵਾ।
ਆਹੋ, ਚਾਹ ਪਾਣੀ ਤੇ ਪਿਆਣਗੇ ਹੀ ਅਗਲੇ। ਆਹ, ਸਹੀ ਗੱਲ ਆ। ਬਸ ਬਸ, ਇਹ ਤੇ ਹੈ ਵਾ।
ਹੂੰ। ਹੋਰ ਤੂੰ ਕੀ ਕਰਦੀ ਆਈ?
ਕੁਛ ਨਹੀਂ, ਮੈਂ ਵੀ ਬੈਠੀ ਸੀ ਤੇ ਮੈਂ ਕਿਹਾ ਚੱਲ ਵੇਖਾਂ ਜਾ ਕੇ ਥੱਲੇ, ਟਾਈਮ ਜ਼ਿਆਦਾ ਹੋ ਗਿਆ ਤੇ ਵੇਖ ਕੇ ਆਵਾਂ ਮੈਂ।
ਅੱਛਾ। ਚਲੋ ਕੋਈ ਨਹੀਂ, ਆ ਜਾਂਦੇ ਆ।
ਹਾਂ।
ਆ ਗਏ ਰਿੰਕੂ?
ਹਾਂਜੀ, ਵਧਾਈਆਂ ਹੋਣ ਤਾਈ ਜੀ, ਪੱਕਾ ਹੋ ਗਿਆ ਜੀ ਸਾਰਾ ਕੰਮ, ਹੋ ਆਏ ਅਸੀਂ।
ਅੱਛਾ, ਚਲੋ ਤੁਹਾਨੂੰ ਵਧਾਈਆਂ।
ਤੁਹਾਨੂੰ ਵੀ ਵਧਾਈਆਂ ਹੋਣ।
ਹਾਂ, ਤੁਹਾਨੂੰ ਵਧਾਈਆਂ ਹੋਣ।
ਵਧਾਈ ਹੋਵੇ ਤਾਈ ਜੀ।
ਵਧਾਈਆਂ, ਵਧਾਈਆਂ ਬੇਟਾ, ਤੁਹਾਨੂੰ ਵੀ ਵਧਾਈਆਂ।
ਵਧਾਈਆਂ ਹੋਣ ਮੰਮਾ ਤੁਹਾਨੂੰ।
ਵਧਾਈਆਂ ਜੀ, ਸਾਰਿਆਂ ਨੂੰ ਵਧਾਈਆਂ।
ਚਲੋ ਕੰਮ ਹੋ ਗਿਆ ਵਧੀਆ ਵਧੀਆ।
ਹਾਂ, ਹੋਰ ਰਿੰਕੂ ਖੁਸ਼ ਸੀ ਨਾ ਉਹ?
ਹਾਂ ਜੀ, ਹਾਂਜੀ ਤਾਈ ਜੀ, ਖੁਸ਼ ਹੀ ਸਾਰੇ।
ਅੱਛਾ ਜੀ।
ਉਹਨੇ ਵੀ ਚਾਹ ਪਾਣੀ ਬਹੁਤ ਸੋਹਣਾ ਪਿਆਇਆ, ਬੜੀ ਸੇਵਾ ਕੀਤੀ, ਨਾਲੇ ਖੁਸ਼ੀ, ਸਾਰੇ ਜਣੇ ਖੁਸ਼ ਸੀ ਤੇ ਸਾਰਾ ਕੁਝ ਵਧੀਆ ਵਧੀਆ ਹੋ ਗਿਆ।
ਠੀਕ ਹੈ। ਚਲੋ ਸ਼ੁਕਰ ਆ ਮਾਲਕ ਦਾ।
ਸਹੀ ਹੈ, ਘਰ ਵੀ ਸੋਹਣਾ ਮੰਮਾ, ਠੀਕ ਬਣਿਆ ਨਾ?
ਤੇ ਹਾਂ ਹਾਂ ਹਾਂ।
ਚਲੋ ਮੁੰਡਾ ਵੀ ਸੋਹਣਾ ਵਾ, ਸਾਰਾ ਵਧੀਆ ਹੋ ਗਿਆ। ਹੁਣ ਅਗਲਾ ਪ੍ਰੋਗਰਾਮ ਆਪੀ ਭਾਜੀ ਜੋ ਵੀ ਹੈ ਦੱਸਣਗੇ ਫਿਰ।
ਹਾਂ।
ਉਹ ਮੇਰੀ ਗੱਲ ਹੋਈ ਸੀ, ਆਂਟੀ ਗੱਲ ਕਰਦੇ ਸੀ, ਕਹਿੰਦੇ ਚਲੋ ਹੁਣ ਤੇ ਸਾਰਾ ਹੋ ਗਿਆ, ਪੱਕਾ ਹੋ ਗਿਆ ਵਾ ਕੰਮ, ਤੇ ਆਂਦੇ ਜਦੋਂ ਵੀ ਗਾ ਤੁਹਾਡੀ ਜੋ ਸਲਾਹ ਵਾ ਨਾ, ਉਹ ਤੁਸੀਂ ਮੈਨੂੰ ਦੱਸ ਦਿਓ ਕਿ ਆਪਾਂ ਸਿੱਧਾ ਵਿਆਹ ਦਾ ਹੀ ਪ੍ਰੋਗਰਾਮ ਕਰਨਾ ਵਾ ਜਾਂ ਆਪਾਂ ਠਾਕਾ ਲਾਉਣਾ ਵਾ।
ਹਾਂ ਹਾਂ।
ਇੰਨੀ ਗੱਲ ਉਹਨਾਂ ਨੇ ਮੇਰੇ ਨਾਲ ਕੀਤੀ ਸੀ ਤੇ ਮੈਂ ਕਿਹਾ ਜੀ ਆਂਟੀ, ਹੁਣ ਅਸੀਂ ਘਰ ਜਾਣਾ ਵਾ, ਸਾਰੇ ਜਣਿਆਂ ਨੇ ਬਹਿਣਾ ਵਾ ਤੇ ਸਲਾਹ ਕਰਕੇ ਤੇ ਫਿਰ ਅਸੀਂ ਤੁਹਾਨੂੰ ਦੱਸ ਦਾਂਗੇ।
ਠੀਕ। ਅੱਛਾ। ਠੀਕ। ਤੇ ਲੱਕੀ ਕਿੱਥੇ ਬੇਟਾ?
ਲੱਕੀ ਉਹ ਤਾਂ ਜੀ ਲੇਟ ਹੁੰਦਾ ਸੀ, ਉਹ ਫਿਰ ਦੁਕਾਨ ਤੇ ਚਲ ਗਿਆ ਸਿੱਧਾ।
ਅੱਛਾ, ਆਹੋ ਦੁਕਾਨ ਤੋਂ ਵੀ ਲੇਟ ਕੰਮ ਹੋਇਆ ਦੁਕਾਨ ਤੇ ਚੱਲ।
ਹਾਂਜੀ, ਮੈਂ ਕਿਹਾ ਤੇਰੀ ਦੁਕਾਨ ਦਾ ਟਾਈਮ ਹੈ, ਤੂੰ ਜਾ ਤੇ ਆਪਾਂ ਸ਼ਾਮ ਨੂੰ ਬਹਿ ਕੇ ਸਲਾਹ ਕਰ ਲਾਂਗੇ।
ਅੱਛਾ। ਆਹੋ ਚਲੋ ਲੱਕੀ ਆਂਦਾ ਨਾ ਤੇ ਸਾਰੇ ਜਣੇ ਬਹਿ ਕੇ ਤੇ ਸਲਾਹ ਕਰ ਲੈਂਦੇ ਕਿੱਦਾਂ ਕਰਨਾ ਹਨਾ।
ਹਾਂਜੀ।
ਹਾਂ।
ਚਲੋ ਹੁਣ ਥੱਲੇ ਰਹੋ ਭਾਜੀ, ਮੈਂ ਰੋਟੀ ਤਿਆਰ ਕਰਨੀ ਆ, ਖਾ ਕੇ ਜਾਇਓ ਹੁਣ ਚਾਚੀ ਜੀ ਉੱਪਰ।
ਚੱਲ ਸੀਮਾ, ਰੋਟੀ ਦੀ ਕਿਹੜੀ ਖੇਚਲ ਕਰਨੀ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਉੱਪਰ ਆ ਤੇ ਥੱਲੇ
ਆਹੋ ਗੁਰਦੀਪ, ਕਾਹਦੀ ਖੇਚਲ ਹੈ?
ਨਹੀਂ
ਕੋਈ ਗੱਲ ਨਹੀਂ, ਫਿਰ ਕੀ ਆ, ਅੱਜ
ਇੱਕੋ ਗੱਲ ਆ।
ਨਹੀਂ ਨਹੀਂ, ਥੱਲੇ ਖਾਣੇ ਆ।
ਥੱਲੇ ਖਾਓ ਰੋਟੀ, ਕੋਈ ਨਹੀਂ, ਸਾਰੇ ਇਕੱਠੇ ਬਹਿ ਕੇ ਨਾਲੇ ਰੋਟੀ ਖਾਵਾਂਗੇ, ਨਾਲੇ ਗੱਲਬਾਤ ਕਰਾਂਗੇ।
ਹਾਂ, ਮੈਂ ਹੁਣ ਰੋਟੀ ਤਿਆਰ ਕਰਨੀ।
ਤੇ ਸੀਮਾ ਰਹਿਣ ਦੇ ਪੁੱਤਰ, ਮੈਂ ਉੱਤੇ ਇੰਨੀ ਸਬਜ਼ੀ ਬਣਾਈ ਆ ਤੇ ਉਹ ਕੀ ਕਰਨੀ, ਫਿਰ ਵੇਸਟ ਹੀ ਜਾਣੀ ਆ। ਤੇ ਨਾਲੇ ਕੱਲ ਨੂੰ ਵਿਆਹ ਵਾ ਤੇ ਫਿਰ ਆਪਾਂ ਥੱਲੇ ਹੀ ਰਹਿਣਾ, ਥੱਲੇ ਹੀ ਰੋਟੀਆਂ ਪਾਣੀਆਂ ਖਾਣੀਆਂ ਇਕੱਠਿਆਂ ਨੇ।
ਤੇ ਅੱਜ ਵੀ ਤੇ ਖੁਸ਼ੀ ਦਾ ਹੀ ਮਾਹੌਲ ਆ ਚਾਚੀ, ਫੇਰ
ਹਾਂ।
ਨਹੀਂ, ਮਾਹੌਲ ਤਾਂ ਪੁੱਤ ਖੁਸ਼ੀ ਦਾ ਹੀ ਆ, ਪਰ ਚੱਲ ਕੋਈ ਗੱਲ ਨਹੀਂ, ਐਵੇਂ ਖੇਚਲ ਕਰੇਂਗੀ ਤੂੰ, ਕੋਈ ਗੱਲ ਨਹੀਂ।
ਕੀ ਆ?
ਖੇਚਲ ਕਾਹਦੀ ਗੁਰਦੀਪ, ਖੇਚਲ ਤੇ ਕੋਈ ਵੀ ਨਹੀਂ ਹੈ। ਹੈਂ।
ਚੱਲ ਕੋਈ ਨਹੀਂ, ਫੇਰ ਹੁਣ ਕੱਲ ਨੂੰ ਵਿਆਹ।
ਜੇ ਤੁਹਾਨੂੰ ਖੇਚਲ ਲੱਗਦੀ ਤੇ ਤੁਸੀਂ ਐਂ ਕਰੋ, ਜਾਓ ਸਬਜ਼ੀ ਲੈ ਆਓ ਥੱਲੇ ਤੇ ਮੈਂ ਫੁਲਕੇ ਬਣਾਉਣੀ ਆ ਤੇ ਚਾਵਲ ਬਣਾਉਣੇ ਤੇ ਨਾਲ ਖਾ ਲੈਣੇ, ਇਕੱਠੇ ਬਹਿ ਕੇ ਖਾਣੇ ਸਗੋਂ ਅੱਜ ਸਾਰਾ ਪਰਿਵਾਰ।
ਤੇ ਹੋਰ ਕੀ। ਹਾਂ।
ਚਲੋ ਵੇਖ ਲਓ ਜਿਵੇਂ ਤੁਹਾਡਾ ਮਨ ਆ।
ਤੇ ਹੋਰ ਕੀ, ਏਦਾਂ ਕਰ ਲੈ ਸੀਮਾ, ਇੱਕ ਸਬਜ਼ੀ ਹੋਰ ਬਣਾ ਲਾ ਤੇ ਹਨਾ, ਤੇ ਉਹ ਵੀ
ਹੋਰ ਠੀਕ ਹੈ।
ਹਾਂ।
ਚੱਲ ਕੋਈ ਨਹੀਂ, ਇਕੱਠੇ ਬਹਿੰਦੇ ਆ ਸਾਰੇ ਜਣੇ।
ਹੈਲੋ, ਹਾਂ ਅਨਮੋਲ, ਸਤਿ ਸ਼੍ਰੀ ਅਕਾਲ, ਕੀ ਹਾਲ ਬੇਟਾ? ਅੱਛਾ, ਹੋਰ ਸੁਣਾ?
ਅੱਛਾ, 10,000 ਰੁਪਇਆ ਚਾਹੀਦਾ। ਠੀਕ ਹੈ, ਲੋੜ ਪੈ ਗਈ ਆ? ਤਾਂ ਕੋਈ ਨਹੀਂ, ਆਉਂਦਾ ਤੇਰਾ ਵੀਰਾ ਤਾਂ ਮੈਂ ਕਹਿ ਦਿੰਦੀ ਉਹਨੂੰ ਕਿ ਅਨਮੋਲ ਨੂੰ 10,000 ਚਾਹੀਦਾ ਅਤੇ ਉਹਨੂੰ ਗੂਗਲ ਪੇ ਕਰ ਦੇ। ਹੋਰ ਸਭ ਇੱਥੇ ਠੀਕ ਚੱਲ ਰਹੀ ਪੜ੍ਹਾਈ? ਅੱਛਾ, ਚੱਲ ਠੀਕ ਹੈ ਬੇਟਾ, ਆ ਜਾਂਦਾ ਵਾ ਵੀਰਾ ਤੇਰਾ ਤੇ ਫਿਰ ਮੈਂ ਉਹਨੂੰ ਕਹਿੰਦੀ ਹਾਂ। ਠੀਕ ਠੀਕ, ਸਤਿ ਸ਼੍ਰੀ ਅਕਾਲ।
ਹਾਂਜੀ, ਬੈਠੇ ਮੰਮੀ?
ਹਾਂ ਬੇਟਾ। ਰਿੰਕੂ, ਉਹ ਨਾ ਅਨਮੋਲ ਦਾ ਫੋਨ ਆਉਣ ਡਿਆ ਸੀ ਹੁਣ।
ਅੱਛਾ, ਅਨਮੋਲ ਦਾ ਫੋਨ ਆਇਆ ਸੀ?
ਹਾਂ।
ਕੀ ਗੱਲ, ਉਹਦਾ ਦਿਲ ਨਹੀਂ ਲੱਗਾ?
ਨਹੀਂ ਨਹੀਂ, ਦਿਲ ਤੇ ਲੱਗ ਗਿਆ ਵਾ।
ਫੇਰ?
ਉਹ ਕਹਿੰਦੀ ਸੀ ਕਿ ਮੰਮਾ, ਮੈਨੂੰ ਨਾ 10,000 ਰੁਪਇਆ ਚਾਹੀਦਾ।
ਅਨਮੋਲ ਕਹਿੰਦੀ 10,000 ਚਾਹੀਦਾ?
ਹਾਂ।
ਮੰਮੀ, ਤੁਸੀਂ 10,000 ਦੀ ਗੱਲ ਕਰਨ ਦਾ ਜੇ, 1000 2000 ਹੁੰਦਾ ਤਾਂ ਮੈਂ ਪਾ ਵੀ ਦਿੰਦਾ।
ਰਿੰਕੂ ਬੇਟਾ, ਤੂੰ ਵੀ ਆਪਣੀ ਜਗ੍ਹਾ ਤੇ ਸਿਆਣਾ। ਵੇਖ, ਉਹ ਐਡੇ ਵੱਡੇ ਸ਼ਹਿਰ 'ਚ ਗਈ ਚੰਡੀਗੜ੍ਹ, ਠੀਕ ਹੈ ਨਾ? ਉੱਥੇ ਤੇ ਇੱਥੇ ਦਾ ਬੜਾ ਫਰਕ ਹੈ ਖਰਚਿਆਂ ਦਾ, ਉੱਥੇ ਖਰਚੇ ਬਹੁਤ ਆ। ਹੋ ਸਕਦਾ ਉਹਨੇ, ਉਹਦੀਆਂ ਫਰੈਂਡਸ ਨੇ ਵੀ ਬਾਹਰ ਜਾਣਾ ਹੋਵੇ ਸ਼ੋਪਿੰਗ ਕਰਨ, ਉਹਨੇ ਵੀ ਕਰਨੀ ਹੋਵੇ ਕੋਈ ਵਧੀਆ ਕੋਈ ਜੀਨ ਟੋਪ ਵਗੈਰਾ ਲੈਣੇ ਹੋਣ, ਤਾਂ ਕਰਕੇ ਉਹਨੇ ਤੈਨੂੰ ਕਿਹਾ ਵਾ। ਬਾਕੀ ਉਹ ਇੱਥੋਂ ਜਾਣ ਤੋਂ ਪਹਿਲਾਂ ਤੇਰੇ ਨਾਲ ਸਾਰੀ ਗੱਲ ਕਰਕੇ ਗਈ ਆ। ਕਿ
ਮੰਮੀ, ਗਲਤ ਕਰਕੇ ਗਈ ਸੀ, ਚਲ ਠੀਕ ਹੈ, ਉਹ ਤਾਂ ਮੈਂ ਮੰਨਦਾ ਵਾਂ, ਲੇਕਿਨ ਅਚਾਨਕ ਇੰਨੇ ਪੈਸਿਆਂ ਦੀ ਮੈਂ ਇਹ ਕਰਕੇ ਕਹਿਣ ਦਿਆਂ ਵਾਂ।
ਵੇ ਬੇਟਾ, ਉਹ ਸਾਡੀ ਸਲਾਹ ਲੈ ਕੇ ਗਈ ਕਿ ਮੰਮਾ ਮੈਂ ਜਾਵਾਂ, ਮੈਨੂੰ ਇਕੱਲੀ ਨੂੰ ਵੀ ਕਹਿ ਸਕਦੀ, ਪਰ ਨਹੀਂ, ਉਹਨੇ ਤੇਰੀ ਸਲਾਹ ਤੋਂ ਬਗੈਰ ਕੋਈ ਕੰਮ ਨਹੀਂ ਕੀਤਾ ਕਿ ਵੀਰੇ ਨੂੰ ਪੁੱਛ ਕੇ ਜਾਣਾ ਮੈਂ ਉੱਥੇ, ਤੇ ਤੂੰ ਉਦੋਂ ਹਾਮੀ ਭਰੀ ਕਿ ਜਾ ਚੱਲ ਜਾ। ਹੁਣ ਰਿੰਕੂ, ਜੇ ਅਸੀਂ ਉਹਦੇ ਖਰਚੇ ਨਹੀਂ ਚੁੱਕਾਂਗੇ ਤੇ ਕੀ ਫਾਇਦਾ ਸਾਨੂੰ ਉੱਥੇ ਭੇਜਣ ਦਾ? ਬਾਕੀ ਕੋਈ ਗੱਲ ਨਹੀਂ ਬੇਟਾ, ਇੱਕ ਵਾਰੀ ਤੇ ਉਹਨੂੰ ਭੇਜ, ਅੱਗੋਂ ਮੈਂ ਉਹਨੂੰ ਆਪੇ ਉਹਦੇ ਨਾਲ ਗੱਲ ਕਰ ਲਾਂਗੀ।
ਚਲੋ ਠੀਕ ਹੈ ਮੰਮੀ, ਤੁਸੀਂ ਕਹਿੰਦੇ ਭੇਜ ਤਾਂ ਮੈਂ ਦਊਂਗਾ। ਮੈਂ ਤੁਹਾਨੂੰ ਇਹ ਕਹਿਣਾ ਹਾਂ ਕਿ ਤੁਸੀਂ ਪੁੱਛ ਲੈਂਦੇ ਉਹਨੂੰ ਕਾਹਦੇ ਵਾਸਤੇ ਚਾਹੀਦੇ ਆ, ਜ਼ਰੂਰਤ ਵਾਸਤੇ ਚਾਹੀਦੇ ਆ ਜਾਂ ਵੈਸੇ ਹੀ ਚਾਹੀਦੇ ਆ। ਥੋੜਾ ਜਿਹਾ ਮੈਂ ਕਿਹਾ ਤੁਸੀਂ ਨਿਗਰਾਨੀ ਰੱਖ ਦਿਓ, ਸਵਾਲ ਉਹਨਾਂ ਪੁੱਛ ਲੈਂਦੇ ਹੋ। ਭੇਜਣ ਦੀ ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਜੇ ਤੇ ਮੈਂ ਤਾਂ ਭੇਜ ਹੀ ਦਊਂਗਾ, ਮੈਂ ਆਨਲਾਈਨ ਟ੍ਰਾਂਸਫਰ ਕਰ ਦੂੰਗਾ।
ਚੱਲ ਕੋਈ ਨਹੀਂ, ਐਤਕੀ ਭੇਜ, ਐਤਕੀ ਮੈਂ ਨਹੀਂ ਪੁੱਛਿਆ ਤੇ ਕੋਈ ਨਹੀਂ, ਅੱਗੋਂ ਪੁੱਛ ਕੇ ਭੇਜਿਆ ਕਰਾਂਗੇ ਉਹਨੂੰ।
ਸੱਚ ਮੰਮੀ, ਤੁਹਾਡੇ ਨਾਲ ਮੈਂ ਗੱਲ ਕਰਨੀ ਸੀ। ਮੁੰਡੇ ਵਾਲਿਆਂ ਨੇ ਨਾ ਕਹਿੰਦੇ ਠਾਕਾ ਨਹੀਂ ਲਾਉਣਾ, ਹੋਰ ਕੁਝ ਨਹੀਂ ਕਰਨਾ, ਸਿੱਧਾ ਵਿਆਹ ਹੀ ਕਰਨਾ ਵਾ ਉਹਨਾਂ ਨੇ, ਤੇ 3 ਕੁ ਮਹੀਨਿਆਂ ਦਾ ਉਹਨਾਂ ਨੇ ਟਾਈਮ ਲਿਆ ਵਾ। ਤੇ ਮੈਂ ਤਾਂ ਹਾਂਜੀ, ਹੋਈ ਗੱਲ।
ਹੋਈ ਗੱਲ? ਅੱਛਾ।
ਤੇ ਉਹ 3 ਮਹੀਨੇ ਰਹਿ ਗਿਆ, 10 3 ਮਹੀਨੇ ਰਹਿ ਗਏ, ਉਹਦੇ ਵਿੱਚੋਂ 10 12 ਦਿਨ ਤਾਂ ਨਿਕਲ ਗਏ।
ਹੂੰ ਹੂੰ।
ਗੱਲਬਾਤ ਚੱਲਦੀ ਜਾਂ ਹੁੰਦੇ ਨੂੰ ਦਿਨ ਤੁਹਾਨੂੰ ਪਤਾ ਬੜੀ ਜਲਦੀ ਨਿਕਲਦੇ ਜਾਂਦੇ ਆ। ਤੇ ਮੈਂ ਤੁਹਾਡੇ ਨਾਲ ਸਲਾਹ ਕਰਨੀ ਸੀ, ਲੱਕੀ ਜੇ ਕੋਈ ਮੈਨੂੰ ਮਦਦ ਕਹਿੰਦਾ ਵਾ ਤੇ ਮੈਂ ਕਿੰਨੇ ਕੁ ਪੈਸੇ ਦੀ ਉਹਨੂੰ ਮਦਦ ਕਰਾਂ?
ਲੱਕੀ ਨੇ ਕਿਹਾ ਤੈਨੂੰ? ਘਰ ਕੋਈ ਗੱਲ ਹੋਈ ਤੇਰੇ ਨਾਲ?
ਮੰਮੀ, ਹੱਲੇ ਤਾਂ ਨਹੀਂ ਗੱਲ ਹੋਈ, ਲੇਕਿਨ ਮੈਂ ਕਿਹਾ ਸੀ ਨਾ ਸਾਡੀ ਭੈਣ ਹੈ, ਅਸੀਂ ਰਲ ਕੇ ਕਰਾਂਗੇ। ਜੋ ਕੱਲ ਨੂੰ ਕੋਈ ਮੈਨੂੰ ਕਿਸੇ ਚੀਜ਼ ਦੀ ਉਹਨੇ ਮਦਦ ਜਾਂ ਪੈਸਿਆਂ ਦੀ ਕਹੀ ਤੇ ਕਿੰਨੇ ਕੁ ਪੈਸਿਆਂ ਦੀ ਮਦਦ ਕਰਨੀ, ਮੈਂ ਤਾਂ ਕਰਕੇ ਤੁਹਾਡੇ ਨਾਲ ਪਹਿਲਾਂ ਹੀ ਸਲਾਹ ਕਰਨ ਦਿਆਂ ਵਾਂ। ਬਾਅਦ ਚ ਫੇਰ ਤੁਸੀਂ ਮੈਨੂੰ ਕਹਿਣਾ ਵਾ ਮੈਨੂੰ ਕੁਛ ਤੂੰ ਦੱਸਦਾ ਨਹੀਂਗਾ, ਸਾਰਾ ਕੁਝ ਉਧਰ ਹੀ ਤੂੰ ਕਰੀ ਜਾਣ ਦਿਆ ਵਾ। ਤਾਂ ਕਰਕੇ ਮੈਂ ਤੁਹਾਨੂੰ ਪਹਿਲਾਂ ਦੱਸਣ ਦਿਆਂ ਵਾਂ। ਦੱਸੋ ਅੱਗੇ ਕਿੱਦਾਂ ਕਰਨੀ ਆ।
ਰਿੰਕੂ, ਮੇਰੀ ਗੱਲ ਸੁਣ, ਤੇਰੇ ਨਾਲ ਕਿਸੇ ਦੀ ਕੋਈ ਗੱਲ ਨਹੀਂ ਨਾ ਹੋਈ ਅਜੇ, ਹਜੇ ਹੈਗਾ ਨਾ ਟਾਈਮ, ਤੇ ਤੈਨੂੰ ਕੀ ਲੋੜ ਪਈ ਸਿਰਦਰਦੀ ਲਾਉਣ ਦੀ? ਟਾਈਮ ਹੈਗਾ ਜੇ 3 ਮਹੀਨੇ, ਉਹ ਆਪੇ ਕਰ ਲੈਣਗੇ ਤਿਆਰੀ। ਨਾਲੇ ਤਾਈ ਤੇਰੀ ਆਵੇ, ਗੱਲ ਕਰੇ ਮੇਰੇ ਨਾਲ ਆਪ ਆ ਕੇ, ਕਿ ਤੁਸੀਂ ਦੋਨਾਂ ਜਣਿਆਂ ਨੇ ਆਪਸ ਵਿੱਚ ਸਲਾਹ ਕਰ ਲਈ ਤੇ ਸਾਰੇ ਕੰਮ ਹੋ ਜਾਣੇ।
ਇਹੋ ਗੱਲ ਵਾਸਤੇ ਤੇ ਮੰਮੀ ਤੁਹਾਡੇ ਨਾਲ ਗੱਲ ਕਰਨ ਦਿਆਂ ਨਾ ਕਿ ਜੇ ਲੱਕੀ ਮੈਨੂੰ ਕੋਈ ਕਹਿੰਦਾ ਵਾ ਜਾਂ ਮੈਨੂੰ ਮਦਦ ਜਾਂ ਜੇ ਮੈਨੂੰ ਤਾਈ ਵੀ ਕੁਝ ਕਹਿ ਦਿੰਦੀ ਹੈ ਕਿਸੇ ਚੀਜ਼ ਦੀ ਮਦਦ ਦੀ ਲੋੜ, ਤੇ ਫਿਰ ਮੈਂ ਉੱਥੇ ਕੀ ਜਵਾਬ ਦਊਂਗਾ? ਮੈਂ ਤਾਂ ਤੁਹਾਡੇ ਨਾਲ ਪਹਿਲੋਂ ਗੱਲ ਕਰਨ ਦਿਆਂ ਵਾਂ। ਹੁਣ ਤੁਸੀਂ ਦੱਸੋਗੇ ਫਿਰ ਕਿੱਦਾਂ ਕਰਨੀ ਆ, ਫਿਰ ਤੁਸੀਂ ਕਹੋਗੇ ਸਾਡੀ ਨਹੀਂ ਮੰਨਦਾ, ਸਾਡੀ ਨਹੀਂ ਸੁਣਦਾ। ਤਦ ਕਰਕੇ ਮੈਂ ਤੁਹਾਡੇ ਨਾਲ ਕਿ ਪਹਿਲੋਂ ਗੱਲ ਕੀਤੀ ਆ ਕਿ ਫਿਰ ਨਾ ਤੁਸੀਂ ਕਿਉਂਕਿ ਸਾਡੇ ਨਾਲ ਨਹੀਂ ਗੱਲ ਕਰਦਾ, ਇਸ ਕਰਕੇ ਮੈਂ ਤੁਹਾਡੇ ਨਾਲ ਪਹਿਲੋਂ ਗੱਲ ਕੀਤੀ ਆ। ਦੱਸੋ ਕਿੱਦਾਂ ਮਦਦ ਕਰਨੀ ਆ ਤੇ ਕਿਵੇਂ ਦੀ ਕਰਨੀ ਆ, ਫਿਰ ਦੱਸ ਦਿਓ, ਉਸ ਹਿਸਾਬ ਨਾਲ ਹੀ ਕਰੂੰਗਾ ਮੈਂ ਗੱਲ।
ਜਦੋਂ ਇੱਥੇ ਬਹਿ ਕੇ ਗੱਲ ਹੋਏਗੀ ਨਾ, ਜਾਂ ਤਾਈ ਵੀ ਆ ਕੇ, ਉਹਦਾ ਫਰਜ਼ ਬਣਦਾ ਹੈ ਤਾਈ ਤੇਰੀ ਦਾ ਮੇਰੇ ਨਾਲ ਆ ਕੇ ਗੱਲ ਕਰੇ। ਤੇ ਤੈਨੂੰ ਮੈਂ ਕਿਹਾ ਸੀ ਨਾ ਉਸ ਦਿਨ ਵੀ 50,000 ਰੁਪਈਏ ਤੋਂ ਵੱਧ ਅਸੀਂ ਨਹੀਂ ਮਦਦ ਕਰਨੀ। ਲੱਕੀ ਵੀ ਗੱਲ ਕਰੇਗਾ, ਬਸ 50,000 ਰੁਪਏ ਦੀ ਹਾਮੀ ਭਰਨੀ, ਅਸੀਂ ਜ਼ਿਆਦਾ ਪੈਸੇ ਨਹੀਂ ਦੇਣੇ। ਸਾਡੀ ਕੁੜੀ ਨਹੀਂ ਬਾਹਰ ਗਈ, ਉਹਦਾ ਨਹੀਂ ਖਰਚਾ ਹੈਗਾ, ਕਿੱਥੋਂ ਕਰਾਂਗੇ ਅਸੀਂ ਇੰਨਾ?
ਪਰ ਮੰਮੀ ਚਲੋ ਉਹ ਤਾਂ ਚਲੋ ਕਰਨਾ ਵਾ, ਲੇਕਿਨ 50 ਤਾਂ ਮੰਮੀ ਬਹੁਤ ਥੋੜਾ ਵਾ। 50,000 ਚ ਅੱਜ ਕੱਲ੍ਹ ਕੀ ਹੁੰਦਾ ਵਾ?
ਰਿੰਕੂ, ਅਨਮੋਲ ਨੇ 10,000 ਰੁਪਏ ਦਾ ਮੈਨੂੰ ਕਿਹਾ ਵਾ ਫੋਨ ਤੇ, ਤੇ ਉਹਦੇ ਵਾਰੀ ਤੂੰ ਚੀਕਾਂ ਮਾਰਦਾ ਵੀ ਮੈਂ ਇੰਨੇ ਪੈਸੇ ਨਹੀਂ ਦੇ ਸਕਦਾ, 36 ਸਵਾਲ ਕਰਦਾ ਪਿਆ ਵਾਂ ਵੀ ਉਹਨੂੰ ਪੁੱਛਿਆ ਕਿਉਂ ਨਹੀਂ, ਮੈਂ ਤੇ ਹੁਣ ਸਾਰੇ ਖਰਚੇ ਕੀਤੇ। ਪਰ ਇੱਥੇ 50,000 ਰੁਪਈਆ ਮੈਂ ਤੈਨੂੰ ਕਹਿਣ ਦੀ ਦੇ ਦੇ ਤੇ ਉਹ ਵੀ ਥੋੜ੍ਹਾ ਵਾ, 50 ਹੀ ਦੇਣਾ ਵਾ। ਬਾਕੀ ਇੱਕ ਮੇਰੀ ਹੋਰ ਗੱਲ ਸੁਣ ਲਾ, ਜੇ ਤੈਨੂੰ ਲੱਕੀ ਕਵੇ ਤੇ ਉਹਨੂੰ ਕਹੇ ਵੀ ਮੇਰੇ ਨਾਲ ਨਹੀਂ ਗੱਲ ਕਰਨੀ, ਵੱਡਿਆਂ 'ਚ ਗੱਲ ਹੋਏਗੀ ਇਹ। ਤੇਰੀ ਮੰਮੀ ਉਹਦੀ ਮੰਮੀ ਬਵੇ ਤੇ ਮੈਂ ਬਵਾਂਗੀ ਤੇ ਫਿਰ ਸਾਡੇ ਵਿੱਚ ਗੱਲ ਹੋਏਗੀ। ਬਾਕੀ ਜਿਹੜਾ ਤੂੰ 50,000 ਦੇਣਾ ਨਾ, ਉਹ ਬਸ ਤੂੰ ਦੇ ਕੇ ਭੁੱਲ ਜੀ, ਉਹ ਨਹੀਂ ਤੈਨੂੰ ਮਿਲਣਾ। ਇਸ ਕਰਕੇ ਮੈਂ ਕਹਿਣ ਡਈ ਆ ਵੀ 50 ਹੀ ਦੇਣਾ ਵਾ, ਸਿਆਣਾ ਬਣ।
ਮੰਮੀ 50 ਮੈਂ ਤੁਹਾਨੂੰ ਅੱਗੇ ਵੀ ਕਿਹਾ, 50 ਤਾਂ ਕੁਛ ਨਹੀਂ ਹੈਗਾ, ਵਿਆਹ ਦਾ ਖਰਚਾ ਵਾ, ਕੋਈ ਛੋਟਾ ਮੋਟਾ ਫੰਕਸ਼ਨ ਥੋੜੀ ਆ।
ਰਿੰਕੂ, ਮੈਂ ਤੈਨੂੰ ਕਹਿ ਤਾ 50 ਤੇ 50 ਹੀ ਆ, ਤੂੰ ਚੁੱਪ ਕਰਕੇ ਆਪਣੇ ਕੰਮ ਤੇ ਜਾ, ਹੁਣ ਮੇਰੇ ਨਾਲ ਫਾਲਤੂ ਦੇ ਸਵਾਲ ਨਾ ਕਰ।
ਚਲੋ ਠੀਕ ਹੈ ਮੰਮੀ, ਮੈਂ ਚੱਲਿਆ ਵਾਂ।
ਅੰਦਰ ਹੀ ਆਉਣ ਲੱਗੀ ਸੀ ਮੈਂ ਵੀ। ਤੁਸੀਂ ਕੀ ਮੰਮੀ ਨਾਲ ਗੱਲ ਕਰਨ ਦੇ ਸੀ?
ਕੁਛ ਨਹੀਂ, ਉਹ ਵਿਆਹ ਦੀ ਸਲਾਹ ਹੁੰਦੀ ਸੀ, ਵਿਆਹ ਦੀ ਜਿਹੜੀ ਮਨਵੀਤ ਦੇ ਵਿਆਹ ਦੀ ਆ, 3 ਮਹੀਨੇ ਦਾ ਟਾਈਮ ਹੈ, ਤੇ ਉਹ ਤਿਆਰੀ ਬਾਰੇ ਮੈਂ ਪੁੱਛਣ ਦਾ ਸੀ ਮੰਮੀ ਨੂੰ।
ਨਹੀਂ, ਉਹ ਤੇ ਗੱਲ ਠੀਕ। ਤੇ ਤੁਸੀਂ ਕੀ ਕਹਿੰਦੇ ਆ, ਲੱਕੀ ਨੂੰ 50,000 ਰੁਪਇਆ ਦੇਣਾ ਆ?
ਤਾਂ ਦੇਣਾ ਨਹੀਂਗਾ, ਘਰ 'ਚ ਵਿਆਹ ਵਾ, ਜੋ ਵੀ ਮੇਰੀ ਮਦਦ ਬਣਦੀ ਆ ਉਹ ਤਾਂ ਮੈਂ ਦੇਣੀ ਆ।
ਮੇਰੀ ਗੱਲ ਸੁਣੋ, ਵਾਸ਼ਿੰਗ ਮਸ਼ੀਨ ਤੁਹਾਡੇ ਕੋਲ ਇੱਕ ਮੰਗੀ ਸੀ ਨਾ, ਉਹ ਤਾਂ ਤੁਹਾਡੇ ਕੋਲ ਮੈਨੂੰ ਲੈ ਕੇ ਨਹੀਂ ਦੇ ਹੋਈ, ਤੇ 50,000 ਰੁਪਇਆ ਲੈ ਕੇ ਦੇ ਉਹਨਾਂ ਨੂੰ ਦਿਆ ਉੱਥੇ ਜਾ ਕੇ। ਜੋ ਵੀ ਆਪਣਾ ਬਣਦਾ ਸਰਦਾ ਨਾ, ਚਾਚੇ ਦੇ ਆ ਨਾ ਆਪਾਂ, ਉਸ ਹਿਸਾਬ ਨਾਲ ਹੀ ਕਰਨਾ ਆ। ਬਾਕੀ ਜੋ ਵੀ ਆ ਉਹ ਸਕਾ ਭਰਾ ਵਾ ਨਾ, ਉਹ ਹੀ ਕਰੂਗਾ।
ਉਹ 'ਚ ਸਗੇ ਚਾਚੇ ਵਾਲੀ ਕਿਹੜੀ ਗੱਲ ਹੋ ਗਈ? ਗਾੜੀ ਮੈਂ ਲਾ ਕੇ ਸਾਰੇ ਕੰਮ ਕਰਨ ਦਿਆਂ ਵਾਂ, ਤੇ ਹੁਣ ਮੈਂ ਪਿੱਛੇ ਥੋੜੀ ਹਟਣਾ ਵਾਂ। ਨਾਲੇ ਤੂੰ ਕੀ ਚਾਹੁੰਦੀ ਆ, ਹੁਣ ਜੇ ਲੋੜ ਪਈ ਤੇ ਮੈਂ ਪਿੱਠ ਵਿਖਾ ਦਾਂ ਉਹਨਾਂ ਨੂੰ?
ਮੇਰੀ ਗੱਲ ਸੁਣੋ ਰਿੰਕਪਾਲ, ਤੁਸੀਂ ਇਹ ਤਾਂ ਪੁੱਛਿਆ ਨਹੀਂ ਵੀ ਅੰਜੂ ਤੈਨੂੰ ਵੀ ਕੋਈ ਚੀਜ਼ ਚਾਹੀਦੀ ਆ, ਉਹਨਾਂ ਦਾ 50,000 ਦਾ ਜਾਂ ਉਹਨਾਂ ਨੂੰ ਜੋ ਦੇਣਾ ਵਾ ਉਹ ਤੁਹਾਨੂੰ ਚੇਤੇ ਆ ਗਿਆ ਵਾ।
ਤੇਰੇ ਕੋਲ ਕਿਸੇ ਚੀਜ਼ ਦੀ ਕਮੀ ਆ? ਗਹਿਣਾ ਹੈਗਾ, ਸਾਰਾ ਕੁਝ ਤੇਰੇ ਕੋਲ ਹੈਗਾ ਵਾ, ਕਿੰਨਾ ਦਾ ਤੇਰਾ ਗਹਿਣਾ ਹੈਗਾ ਵਾ, ਫਿਰ ਤੈਨੂੰ ਕਾਹਦੀ ਟੈਨਸ਼ਨ ਹੈਗੀ ਆ?
ਬਸ ਇੱਕ ਗਹਿਣਾ ਹੀ ਰਹਿ ਗਿਆ ਸੀ ਮੇਰਾ, ਉਹ ਵੀ ਤੁਹਾਨੂੰ ਦਿਖਣ ਲੱਗ ਪਿਆ। ਜੋ ਫੜਾਇਓ ਉਹਨਾਂ ਨੂੰ ਜਾ ਕੇ ਉਹ ਵੀ ਥੱਲੇ।
ਇਹ ਕਿਹੜੀ ਗੱਲ ਫੜਾਉਣ ਵਾਲੀ ਕਿਹੜੀ ਗੱਲ ਆ? ਤੇਰੇ ਕੋਲ ਤਾਂ ਹੈਗਾ ਨਾ। ਹੁਣ ਤਿਆਰੀ ਤਾਂ ਅਸੀਂ ਵਿਆਹ ਦੀ ਕਰਨੀ ਆ, ਗੱਲ ਤੁਸੀਂ ਵਿਆਹ ਦੀ ਕਰਨੀ ਜਿਹਦਾ ਵਿਆਹ ਵਾ, ਤੂੰ ਆਪਣੀਆਂ ਵਿੱਚ ਹੀ ਗੱਲਾਂ ਮਾਰੀ ਜਾਂਦੀ ਆ।
ਤੁਸੀਂ ਨਾ ਮਾਂ ਪੁੱਤ ਨਾ ਦੋਵੇਂ ਆਪਣੀਆਂ ਹੀ ਮਰਜ਼ੀਆਂ ਕਰਦੇ ਆ। ਜੇ ਉਦੋਂ ਮੈਂ ਤੁਹਾਡੇ ਕੋਲ ਸੈਲਰੀ ਫੜੀ ਆ, ਉਹ ਵੀ ਮੰਮੀ ਮਾਸੀ ਆਏ ਆ ਤੇ ਮੰਮੀ ਨੇ ਚੁੱਕ ਕੇ ਉਹ ਵੀ ਮਾਸੀ ਨੂੰ ਪੈਸੇ ਫੜਾਤੇ, ਹਜੇ ਤੱਕ ਮਾਸੀ ਦੇ ਕੇ ਨਹੀਂ ਗਏ। ਸਾਰੇ ਪੈਸੇ ਬਸ ਦੂਜਿਆਂ ਨੂੰ ਲਟਾਈ ਜਾਣੇ, ਆਪਣਾ ਕੁਝ ਨਹੀਂ ਬਣਾਉਣਾ ਆਪਾਂ।
ਉਹ ਕਿਤੇ ਨਹੀਂ ਜਾਂਦੇ ਪੈਸੇ, ਮੰਮੀ ਨਾਲ ਮੈਂ ਗੱਲ ਕਰ ਲੈਣਾ ਮਾਸੀ ਦੇ ਪੈਸਿਆਂ ਦੀ। ਮਾਸੀ ਪਹਿਲੀ ਗੱਲ ਤਾਂ ਪੈਸੇ ਦੇ ਗਈ ਹੋਣੀ ਆ।
ਨਹੀਂ ਦੇ ਕੇ ਗਏ ਹਜੇ। ਗੱਲ ਨਹੀਂ ਕਰਨੀ, ਤਰੀਕੇ ਨਾਲ ਕਹਿਣਾ ਆ, ਥੋੜੇ ਗੁੱਸੇ ਨਾਲ ਕਹਿਣਾ, ਰੋਬ ਨਾਲ ਕਹਿਣਾ। ਮਾਸੀ ਮੰਮੀ ਨੂੰ ਕਹੋ, ਮਾਸੀ ਨੂੰ ਕਹੋ ਸਾਨੂੰ ਪੈਸੇ ਦੇ ਕੇ ਜਾਓ, ਸਾਨੂੰ ਵੀ ਜ਼ਰੂਰਤ ਹੈਗੀ ਆ। ਵਿਆਹ ਦਾ ਬਹਾਨਾ ਮਾਰ ਦਿਓ ਵੀ ਅਸੀਂ ਵਿਆਹ ਤੇ ਖਰਚਣਾ ਹੈ।
ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਵਾ।
ਆਪ ਮਾਸੀ ਵੀ ਆਪਣੀਆਂ ਚੀਜ਼ਾਂ ਬਣਾਈ ਜਾਂਦੇ, ਲੱਕੀ ਹੁਣੀ ਵੀ ਆਪਣੀਆਂ ਚੀਜ਼ਾਂ ਬਣਾਈ ਜਾਂਦੇ ਆ। ਅਸੀਂ ਇੱਕ ਉਹ ਪਲਾਟ ਲੈ ਲਿਆ ਵਾ, ਉਹ ਵੀ ਮੈਨੂੰ ਲੱਗਦਾ ਪਤਾ ਨਹੀਂ ਬਣਨਾ ਤੇ ਨਹੀਂ ਬਣਨਾ, ਇਦਾਂ ਹੀ ਪੈਸੇ ਆਪਣੇ ਅਡਾਈ ਜਾਣੇ ਤੁਸੀਂ।
ਉਹ ਸਾਰਾ ਕੁਝ ਬਣ ਜਾਊਗਾ, ਇੰਨੀ ਕਾਹਲੀ ਨਾ ਪਿਆ ਕਰ। ਮੈਂ ਮੰਮੀ ਨੂੰ ਹੁਣੇ ਮਾਸੀ ਦੇ ਪੈਸਿਆਂ ਦਾ ਪੁੱਛ ਲੈਣਾ ਵਾ।
ਚਲੋ ਮੈਂ ਤੁਹਾਡੇ ਨਾਲ ਹੀ ਚੱਲਦੀ ਆ, ਪੁੱਛੋ ਮੰਮੀ ਨੂੰ।
ਆ ਗਿਆ ਤੂੰ ਫੇਰ?
ਸੱਚ ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਉਹ ਮਾਸੀ ਪੈਸੇ ਦੇ ਗਏ?
ਕਿਹੜੇ ਪੈਸੇ? ਮਾਸੀ ਵੀ ਦੇ ਜਾਏਗੀ ਤੈਨੂੰ, ਮਾਸੀ ਦੇ ਪੈਸਿਆਂ ਦਾ ਬੜਾ ਪਿਆ ਵਾ।
ਉਹ ਮੰਮੀ, ਮੈਨੂੰ ਪੈਸੇ ਚਾਹੀਦੇ ਸੀ। ਮੈਂ ਕਿਹਾ ਕਾਫੀ ਦਿਨ ਹੋ ਗਏ ਮਾਸੀ ਨੂੰ ਲੈ ਕੇ ਗਏ ਨੂੰ ਪੈਸੇ, ਤੇ ਮੈਂ ਸ਼ਾਇਦ ਮਾਸੀ ਪੈਸੇ ਦੇ ਗਈ ਹੋਣੀ ਆ ਤੇ ਮੈਨੂੰ ਚਾਹੀਦੇ ਸੀ, ਤਾਂ ਕਰਕੇ ਮੈਂ ਪੁੱਛਣ ਦਿਆਂ ਵਾਂ।
ਰਿੰਕੂ, ਮੇਰੀ ਇੱਕ ਮਿੰਟ ਗੱਲ ਸੁਣ, ਤੂੰ ਚੱਲ ਗਿਆ ਸੀ ਨਾ ਤੇ ਫੇਰ ਆ ਗਿਆ ਵਾ। ਮੈਨੂੰ ਪਤਾ ਤੈਨੂੰ ਜਿੰਨੇ ਪੱਟੀ ਪੜਾਈ ਆ ਤੇ ਜਿੱਥੋਂ ਤੂੰ ਬੋਲਦਾ ਵਾ। ਸੁਣ ਲੈ ਮੇਰੀ ਗੱਲ, ਤੇ ਮਾਸੀ ਦੇ ਪੈਸੇ ਵੀ ਨਾ ਮਾਸੀ ਦੇ ਜਾਏਗੀ, ਮਾਸੀ ਦੀ ਨਾ ਟੈਨਸ਼ਨ ਲਾ।
ਮੰਮੀ, ਕਿਸੇ ਨੇ ਮੈਨੂੰ ਪੱਟੀ ਨਹੀਂ ਪੜਾਈ, ਕਿਸੇ ਨੇ ਕੋਈ ਗੱਲ ਨਹੀਂ ਕੀਤੀ।
ਮੰਮੀ ਜੀ, ਮੈਂ ਨਹੀਂ ਕੁਛ ਕਿਹਾ।
ਇਹ ਤਾਂ ਮੈਨੂੰ ਯਾਦ ਆਈ ਇਹ ਗੱਲ ਕਿ ਮਾਸੀ ਨੇ ਪੈਸੇ ਲਏ ਸੀ ਤੇ ਮੈਂ ਕਿਹਾ ਦੇ ਗਏ ਹੋਣੇ ਆ। ਮੈਂ ਦਰਅਸਲ ਨਾ ਲੱਕੀ ਦੇ ਪੈਸੇ ਦੇਣੇ ਸੀ, ਤੇ ਮੈਂ ਜੇ ਮਾਸੀ ਪੈਸੇ ਦੇ ਗਈ ਆ ਤੇ ਮੈਂ ਲੱਕੀ ਦੇ ਪੈਸੇ ਉਹਨੂੰ ਮੋੜ ਦੇਵਾਂ। ਉਹ ਵੀ ਮੈਨੂੰ ਵਾਰ-ਵਾਰ ਕਹਿੰਦਾ ਤੇ ਮੈਨੂੰ ਚੰਗਾ ਨਹੀਂ ਲੱਗਦਾ। ਇਹ ਤਾਂ ਕਰਕੇ ਕਿਹਾ, ਮੈਨੂੰ ਨਹੀਂ ਕਿਸੇ ਨੇ ਪੱਟੀ ਪੜਾਈ ਤੇ ਨਾ ਮੈਨੂੰ ਕਿਸੇ ਨੇ ਕਿਹਾ ਵਾ।
ਲੱਕੀ ਦੇ ਪੈਸੇ ਵੀ ਦਿੱਤੇ ਜਾਣਗੇ। ਲੱਕੀ ਦੇ ਪੈਸਿਆਂ ਦੀ ਹੁਣ ਤੈਨੂੰ ਬੜੀ ਘਬਰਾਹਟ ਹੋ ਗਈ। ਮਾਸੀ ਦੇ ਪੈਸੇ ਆਉਣਗੇ ਫੇਰ ਹੀ ਲੱਕੀ ਦੇ ਪੈਸੇ ਦੇਣੇ ਆ। ਉਂਝ ਤੇਰੇ ਕੋਲ ਪੈਸੇ ਨਹੀਂ ਹੈਗੇ? ਉਂਝ ਤੇ ਤੂੰ 50,000 ਤੋਂ ਵੱਧ ਮਦਦ ਉਹਨਾਂ ਨੂੰ ਕਹਿਣ ਡਿਆ ਮੈਂ ਕਰ ਦਵਾਂ, ਤੇ ਹੁਣ ਮਾਸੀ ਦੇ ਪੈਸਿਆਂ ਦਾ ਤੈਨੂੰ ਚੇਤਾ ਆ ਗਿਆ ਵਾ।
ਮੰਮੀ, ਰਿਸ਼ਤੇਦਾਰੀ ਆ ਨਾ, ਰਿਸ਼ਤੇਦਾਰੀ 'ਚ ਜੇ ਦਿੱਤੇ ਆ ਨਾ ਟਾਈਮ ਨਾਲ ਮਾਸੀ ਦੇ ਦੇਣੇ ਵੀ ਬਣਦੇ ਆ। ਨਾਲੇ ਪੈਸੇ ਦਾ ਹਿਸਾਬ ਪੈਸੇ ਨਾਲ ਹੀ ਹੁੰਦਾ ਵਾ। ਮਾਸੀ ਨੂੰ 20,000 ਦਿੱਤਾ, ਕੀ ਗੱਲ ਅਸੀਂ ਉਹਨੂੰ ਛੱਡ ਦਈਏ ਜਾਂ ਅਸੀਂ ਭੁੱਲ ਜਾਈਏ? ਅਸੀਂ ਮਦਦ ਕਰਤੀ ਆ ਨਾ, ਜਦੋਂ ਜ਼ਰੂਰਤ ਸੀ ਅਸੀਂ ਮਦਦ ਦੇਤੀ ਆ ਨਾ। ਹੁਣ ਉਹਨਾਂ ਦਾ ਟਾਈਮ ਸਰ ਗਿਆ ਵਾ ਨਾ, ਹੁਣ ਮਾਸੀ ਸਾਨੂੰ ਪੈਸੇ ਦੇ ਦੇਵੇ। ਨਾਲੇ ਜਿਹੜੀ ਤੁਸੀਂ 50,000 ਦੀ ਗੱਲ ਕਰਦੇ ਜੇ, ਇਹ ਕਿਹੜੀ ਗੱਲ ਹੋਈ ਮੰਮੀ? ਜੇ ਘਰ 'ਚ ਕੋਈ ਫੰਕਸ਼ਨ ਆ, ਪਰਿਵਾਰ ਦਾ ਫੰਕਸ਼ਨ ਆ, ਵੱਧ ਤੋਂ ਵੱਧ ਸਾਡੀ ਮਦਦ ਬਣਦੀ ਆ। ਨਾਲੇ ਇਹ ਤੁਸੀਂ ਕਿਉਂ ਗੱਲ ਕਰਦੇ ਜੇ? ਉਹ ਤੁਹਾਡੀ ਨਹੀਂ ਮਨਮੀਤ ਕੁਛ ਲੱਗਦੀ, ਲੱਕੀ ਨਹੀਂ ਤੁਹਾਡਾ ਕੁਛ ਲੱਗਦਾ? ਇਹ ਸਾਡੀ ਮਦਦ ਬਣਨੀ। ਇਹ ਗੱਲ ਨਾ ਤੁਸੀਂ ਸੁਣਾਓ। ਪਰ ਤੁਸੀਂ ਜਿਹੜੇ ਮਾਸੀ ਨੂੰ ਪੈਸੇ ਦਿੱਤੇ ਆ ਨਾ, ਮੈਂ ਤੁਹਾਨੂੰ ਕੁਛ ਕਿਹਾ ਸੀ? ਮੈਂ ਕਿਹਾ ਪੈਸੇ ਦਿੱਤੇ, ਚੱਲ ਮਾਸੀ ਨੂੰ ਚਾਹੀਦੇ ਆ, ਕੋਈ ਗੱਲ ਨਹੀਂ ਗੀ। ਬਿਨਾਂ ਮੈਨੂੰ ਪੁੱਛੇ ਤੁਸੀਂ ਦੇ ਦਿੱਤੇ, ਮੈਂ ਤਾਂ ਵੀ ਕੁਛ ਨਹੀਂ ਕਿਹਾ। ਲੇਕਿਨ ਮੈਂ ਕਹਿੰਦਾ ਕਿ ਮਾਸੀ ਜੇ ਦੇ ਗਈ ਆ ਨਾ, ਮੈਂ ਲੱਕੀ ਦਾ ਹਿਸਾਬ ਕਰ ਦੇਵਾਂ। ਲੱਕੀ ਨੂੰ ਵੀ ਲੋੜ ਹੋਣੀ ਆ, ਉਹ ਵੀ ਮੈਨੂੰ ਵਾਰ-ਵਾਰ ਕਹਿੰਦਾ ਵਾ। ਮੈਂ ਤਾਂ ਕਰਕੇ ਕਹਿਣਾ ਜੇ ਦਿੱਤੇ ਆ ਮਾਸੀ ਨੇ ਤਾਂ ਮੈਂ ਲਿਆਓ, ਮੈਂ ਲੱਕੀ ਦਾ ਹਿਸਾਬ ਕਰਕੇ ਆਵਾਂ ਤਾਂ ਉਹਨੂੰ ਦੇ ਦਾਂ ਪੈਸੇ।
ਗੱਲ ਸੁਣ ਰਿੰਕੂ, ਮਾਸੀ ਦੇ ਪੈਸੇ ਜਿਹੜੇ ਨਾ ਦਿੱਤੇ ਨਾ, ਉਹ ਤੈਨੂੰ ਬੜੇ ਰੜਕਦੇ ਆ। ਉਹਦੇ ਨਾਲ ਤੇਰੀ ਰਿਸ਼ਤੇਦਾਰੀ ਖਰਾਬ ਹੁੰਦੀ ਆ ਪੈਸਿਆਂ ਨਾਲ। ਇੱਧਰ ਤੋਂ ਬਿਨਾਂ ਪੁੱਛੇ ਜੋ ਮਰਜ਼ੀ ਦੇਈ ਜਾਂਦਾ ਵਾ, ਇੱਧਰ ਰਿਸ਼ਤੇਦਾਰੀ ਨਹੀਂ ਖਰਾਬ ਹੁੰਦੀ। ਜੇ ਉਹ ਰਿਸ਼ਤੇਦਾਰੀ ਉਹੋ ਜੀ, ਇਹ ਕੋਈ ਜ਼ਿਆਦਾ ਸਕੇ ਨਹੀਂ ਹੈਗੇ। ਕਿੰਨੀਆਂ ਉਹ ਗੱਲਾਂ ਕਰਦੇ, ਫੇਰ ਵੀ ਤੂੰ ਗੱਲਾਂ ਇੰਨੀਆਂ ਕਰਦਾ ਵਾ।
ਉਹ ਮੰਮੀ, ਇਹ ਚ ਗੁੱਸੇ ਵਾਲੀ ਕਿਹੜੀ ਗੱਲ? ਤੁਸੀਂ ਤਾਂ ਗੁੱਸੇ 'ਚ ਹੋਈ ਜਾਂਦੇ ਜੇ। ਇਹ ਚ ਗੁੱਸੇ ਵਾਲੀ ਕਿਹੜੀ ਗੱਲ ਆ? ਮਾਸੀ ਦੀ ਮਦਦ ਕੀਤੀ ਆ ਨਾ, ਲੋੜ ਸੀ ਮਦਦ ਕਰਦੀ। ਹੁਣ ਤਾਂ ਮਾਸੀ ਨੇ ਵਾਪਸ ਦੇਣੇ ਆ ਨਾ, ਮੈਂ ਤਾਂ ਤਾਂ ਪੁੱਛਣ ਦਿਆਂ, ਵਾਪਸ ਦੇ ਦਿੱਤੇ ਆ।
ਮੰਮੀ ਜੀ, ਰਿੰਕਪਾਲ ਵੀ ਸਹੀ ਕਹਿੰਦੇ, ਉਦੋਂ ਮਾਸੀ ਕਹਿੰਦੇ ਨਹੀਂ 2-4 ਦਿਨ ਰੁਕ ਜਾਓ ਤੇ ਮੈਂ ਮੋੜ ਦੂੰਗੀ, ਤਾਂ ਫਿਰ ਕਿੰਨੇ ਦਿਨ ਹੋ ਗਏ ਮਾਸੀ ਦੇ ਕੇ ਨਹੀਂ ਗਏ। ਹੁਣ ਵਿਆਹ ਆ, ਆਪਾਂ ਨੂੰ ਵੀ ਤਾਂ ਜ਼ਰੂਰਤ ਹੈਗੀ ਆ।
ਮੇਰੀ ਗੱਲ ਸੁਣਨੀ, ਤੂੰ ਤੇ ਚੁੱਪ ਹੀ ਰਹਿ, ਤੂੰ ਤੇ ਬਹੁਤਾ ਬੋਲ ਨਾ। ਮੇਰੀ ਗੱਲ ਆਪਣੇ ਪੁੱਤਰ ਨਾਲ ਹੋਣ ਡਈ ਨਾ, ਉਹਦੇ ਨਾਲ ਗੱਲ ਕਰਨ ਦੇ। ਤੂੰ ਐਵੇਂ ਨਾ ਹਰ ਗੱਲ ਦੇ ਵਿੱਚ ਬੋਲਦੀ ਰਿਹਾ ਕਰ ਫਾਲਤੂ। ਉਹਦੇ ਨਾਲ ਮੈਨੂੰ ਗੱਲ ਕਰ ਲੈਣ ਦੇ, ਫਿਰ ਤੇਰੇ ਨਾਲ ਤੇ ਮੈਂ ਬਾਅਦ ਚ ਨਿਬੜਾਂਗੀ ਨਾ। ਤੂੰ ਜਿਹੜੀ ਵੰਨ ਸਵੰਨੀਆਂ ਨੂੰ ਪੱਟੀਆਂ ਪੜਾ ਕੇ ਤੇ ਭੇਜ ਦਿੰਨੀ ਇੱਥੇ ਗੱਲਾਂ ਕਰਨ। ਮੇਰੀ ਗੱਲ ਸੁਣ, ਮੇਰੇ ਵੀ ਧੁੱਪ ਨਾਲ ਵਾਲ ਚਿੱਟੇ ਨਹੀਂ ਹੋਏ, ਸਮਝ ਆਈ ਨਾ? ਮੈਨੂੰ ਵੀ ਆਪਣੀ ਉਮਰ ਦਾ ਕੋਈ ਤਜਰਬਾ। ਫਾਲਤੂ ਬੋਲਦੀ ਰਹਿਨੀ ਤੂੰ ਵੀ ਨਾਲ।
ਮੰਮੀ ਜੀ, ਪਰ ਮੈਂ ਤਾਂ ਕਿਹਾ ਹੀ ਨਹੀਂ ਇਹਨਾਂ ਨੂੰ ਪੈਸਿਆਂ ਦਾ।
ਉਹ ਚੱਲ ਜੋ ਵੀ ਹੈ ਨਾ, ਮੇਰੇ ਭਰਾ ਸਿਰ ਪੀੜ ਹੋਣ ਲੱਗ ਪਈ, ਜਾ ਤੂੰ ਆਪਣੇ ਕੰਮ ਤੇ। ਆ ਗਿਆ ਉਹਦੀਆਂ ਚਾਰ ਕੁ ਗੱਲਾਂ ਸੁਣ ਕੇ ਤੇ ਮੇਰਾ ਸਿਰ ਖਾਣ।
ਮੰਮੀ, ਕਿਸੇ ਦੀਆਂ ਗੱਲਾਂ 'ਚ ਨਹੀਂ ਆਇਆ। ਚਲੋ ਮੈਂ ਲੇਟ ਹੁੰਦਾ, ਮੈਂ ਚੱਲਿਆ।
ਜਾ ਜਾ ਤੂੰ।
ਮੰਮੀ ਜੀ, ਚਾਹ ਬਣਾ ਕੇ ਲਿਆਵਾਂ?
ਆ ਮੇਰੇ ਸਿਰ ਥੱਲੇ ਹੀ ਚਾਹ ਬਣਾ ਕੇ ਲਿਆ ਕੇ ਤੇ ਡੋਲ ਇਹਦੇ ਵਿੱਚ। ਕਲੇਸ਼ ਪਵਾ ਕੇ ਕੀ ਮਿਲਿਆ ਤੈਨੂੰ? ਚੰਗਾ ਭਲਾ ਉਹ ਕੰਮ ਤੇ ਚੱਲਿਆ ਸੀ ਤੇ ਫੇਰ ਉਹਨੂੰ ਪੱਟੀਆਂ ਪੜਾ ਕੇ ਤੇ ਮੋੜ ਲਿਆਈ ਵਾਪਸ।
ਮੰਮੀ ਜੀ, ਤੁਹਾਨੂੰ ਮੈਂ ਅੱਗੇ ਵੀ ਕਹਿੰਦੀ, ਹੁਣ ਵੀ ਮੈਂ ਨਹੀਂ ਕੁਛ ਕਿਹਾ ਹੈਗਾ। ਮੈਂ ਤਾਂ ਉਹਨਾਂ ਨਾਲ ਵਿਹਾਰੀ ਗੱਲ ਹੀ ਕੀਤੀ ਸੀ। ਮੈਂ ਕਿਹਾ ਰਿੰਕਪਾਲ, ਮਾਸੀ ਵੀ ਪੈਸੇ ਲੈ ਕੇ ਗਏ ਆ, ਵੀ ਚੱਲ ਵਿਆਹ ਵਿੱਚ ਆਪਾਂ ਨੂੰ ਵੀ ਤਾਂ ਜ਼ਰੂਰਤ ਹੈਗੀ ਆ, ਆਪਾਂ ਵੀ ਤਾਂ ਆਪਣੀਆਂ ਚੀਜ਼ਾਂ ਲਿਆਉਣੀਆਂ ਹੀ ਆ। ਤੇ ਮੈਂ ਕਿਹਾ ਮੰਮੀ ਨਾਲ ਗੱਲ ਕਰੋ ਵੀ ਮਾਸੀ ਨੂੰ ਕਹੋ ਸਾਡੇ ਪੈਸੇ ਮੋੜ ਦਿਓ। ਹੋਰ ਮੈਂ ਕੁਛ ਨਹੀਂ ਕਿਹਾ ਹੈਗਾ।
ਮਾਸੀ ਵਾਲੇ ਹੀ ਪੈਸੇ ਆ, ਘਰ ਦੇ ਵਿੱਚ ਹੋਰ ਕੋਈ ਪੈਸਾ ਨਹੀਂ। ਮਾਸੀ ਲੈ ਕੇ ਗਈ ਤੇ ਮੋੜ ਦੇਗੀ, ਮੇਰੀ ਭੈਣ ਆ ਉਹ, ਮੈਨੂੰ ਪਤਾ ਆਪਣੀ ਭੈਣ ਦਾ, ਖੂਨ ਦਾ ਰਿਸ਼ਤਾ ਸਾਡਾ ਦੋਵਾਂ ਭੈਣਾਂ ਦਾ। ਮੋੜ ਦੇਗੀ ਉਹ ਪੈਸੇ। ਅਸੀਂ ਰੋਜ਼ ਤੂੰ ਤਮਾਸ਼ਾ ਇੱਥੇ ਲਾਨੀ ਆ, ਥੱਲੇ ਵਾਲਿਆਂ ਨੂੰ ਸੁਣਾਣਾ ਵਾ? ਉਹਨਾਂ ਨੂੰ ਦੱਸ, ਦੱਸ ਉਹਨਾਂ ਨੂੰ ਵੀ ਮੈਂ ਵੀ ਕੁਝ ਹੈਗੀ ਆ, ਮੈਂ ਵੀ ਆਪਣੀ ਸੱਸ ਤੇ ਰੋਹ ਪਾਨੀ ਆ।
ਨਹੀਂ ਮੰਮੀ ਜੀ, ਮੈਂ ਕਲੇਸ਼ ਥੋੜੀ ਪਾਉਣਾ ਸੀ, ਮੈਂ ਤਾਂ ਵੈਸੇ ਹੀ ਨਾਲ ਗੱਲ ਕਰਨ ਸੀ। ਹੁਣ ਤੁਹਾਨੂੰ ਵੀ ਪਤਾ ਹੈ ਆਪਾਂ ਅਨਮੋਲ ਤੇ ਵੀ ਖਰਚਾ ਹੋ ਗਿਆ, ਹੁਣ ਮਨਮੀਤ ਦਾ ਵੀ ਵਿਆਹ ਵਾ, ਉਧਰ ਵੀ ਖਰਚਾ ਹੋਣਾ ਹੈ। ਤੇ ਮੈਂ ਤਾਂ ਕਿਹਾ ਸੀ ਵੀ ਚੱਲ ਆਪਾਂ ਨੂੰ ਔਖਾ ਨਾ ਹੋਵੇ। ਚੱਲ ਮਾਸੀ ਕਹਿੰਦੀ ਸੀ ਉਦੋਂ ਕਿ ਮੈਂ 2-4 ਦਿਨਾਂ ਤੱਕ ਮੋੜ ਦੂੰਗੀ, ਤੇ ਹੁਣ ਉਹਨਾਂ ਦਾ ਵੀ ਕੰਮ ਪੂਰਾ ਹੋ ਗਿਆ ਹੁਣ ਤੇ ਆਪਣੇ ਪੈਸੇ ਮੋੜ ਦੇਣ। ਹੋਰ ਕੋਈ ਤਾਂ ਲੜਾਈ ਵਾਲੀ ਥੋੜੀ ਗੱਲ ਸੀ ਕੋਈ।
ਅਨਮੋਲ ਨੇ ਦਾ ਵੀ ਖਰਚਾ ਨਾ ਤੇ ਸਾਨੂੰ ਕੋਈ ਟੈਨਸ਼ਨ ਨਹੀਂ, ਉਹਨੂੰ ਕੋਈ ਟੈਨਸ਼ਨ ਨਹੀਂ, ਤੈਨੂੰ ਜ਼ਿਆਦਾ ਵਾ। ਮੋੜ ਦੇਗੀ ਮਾਸੀ ਵੀ ਪੈਸੇ। ਮਾਸੀ ਦੇ ਪੈਸਿਆਂ ਦਾ ਨਾ ਤੇਰੇ ਦਿਲ ਨੂੰ ਕੁਝ ਹੋਵੇ ਨਾ, ਤੈਨੂੰ ਮੈਂ ਉਹਨੂੰ ਰਿੰਕੂ ਨੂੰ ਕਹਾਂਗੀ ਇਹਨੂੰ ਜੋ ਚਾਹੀਦਾ ਲਿਆ ਦੇ।
ਉਹ ਨਹੀਂ ਮੰਮੀ, ਉਧਰ ਲੱਕੀ ਹੋਣਾ ਵੱਲ ਵੀ ਉਹ ਕਹਿੰਦੇ ਲੱਕੀ ਹੋਣਾ ਨੂੰ 50,000 ਦੇਣਾ ਹੈ। ਮੈਂ ਤਾਂ ਕਹਿੰਦੀ, ਮੈਂ ਕਿਹਾ ਹਰ ਪਾਸੇ ਆਪਣਾ ਖਰਚਾ ਹੀ ਹੋਈ ਜਾਂਦਾ ਆ, ਵੀ ਚੱਲ ਜੇ ਆਪਣੇ ਕੋਲ ਪੈਸੇ ਹੋਣਗੇ ਤਾਂ ਆਪਾਂ ਵੀ ਆਪਣੀਆਂ ਕੋਈ ਲੋੜ ਦੀਆਂ ਚੀਜ਼ਾਂ ਆਪਾਂ ਵੀ ਲੈ ਲਾਂਗੇ। ਬਾਕੀ ਲੜਾਈ ਥੋੜੀ ਕਰਨੀ ਸੀ ਮੈਂ, ਤੁਸੀਂ ਗੁੱਸਾ ਨਾ ਕਰੋ, ਬੈਠੋ ਤੁਸੀਂ, ਮੈਂ ਚਾਹ।
ਗੁੱਸੇ ਵਾਲੀਆਂ ਗੱਲਾਂ ਤੇ ਤੂੰ ਆਪ ਕਰ ਦਿੱਤੀਆਂ। ਚੰਗਾ ਭਲਾ ਮੁੰਡੇ ਨੂੰ ਮੈਂ ਕੰਮ ਤੇ ਭੇਜਿਆ, ਤੂੰ ਪਤਾ ਨਹੀਂ ਉਹਦੇ ਨਾਲ ਕੀ ਬਾਹਰ ਬੋਲਣ ਲੱਗ ਪਈ ਹੈ।
ਕੁਛ ਨਹੀਂ ਕਿਹਾ ਮੰਮੀ, ਚਲ ਗੁੱਸਾ ਨਾ ਕਰੋ, ਚੁੱਪ ਕਰ ਜਾਓ, ਮੈਂ ਚਾਹ ਬਣਾ ਕੇ ਲਿਆਉਂਦੀ ਤੁਹਾਡੇ ਲਈ।
ਗੁੱਸੇ ਵਾਲੀਆਂ ਗੱਲਾਂ ਤੇ ਤੂੰ ਆਪ ਕਰਦੀ।
ਮੈਂ ਲਿਆਉਂਦੀ ਮੰਮੀ ਜੀ।
ਮੰਮੀ, ਮਨਮੀਤ ਦੇ ਸਹੁਰਿਓਂ ਫੋਨ ਆਇਆ ਜੇ।
ਹਾਂਜੀ। ਅੱਛਾ। ਕੀ ਕਹਿੰਦੇ?
ਤੇ ਮੁੰਡੇ ਨੇ ਖੁਦ ਗੱਲ ਕੀਤੀ ਮੇਰੇ ਨਾਲ।
ਹੂੰ।
ਤੇ ਮੈਂ ਉਹਨੂੰ ਪੁੱਛਿਆ ਸੀ ਵੀ ਠਾਕਾ ਲਾਉਣਾ ਜੇ ਕਿ ਕੀ ਕਰਨਾ ਵਾ, ਦੱਸੋ।
ਅੱਛਾ।
ਤੇ ਕਹਿੰਦਾ ਆਪਾਂ ਠਾਕਾ ਨਹੀਂ ਲਾਉਂਦੇ, ਆਪਾਂ ਸਿੱਧਾ ਵਿਆਹ ਹੀ ਕਰ ਦਿੰਦੇ ਹਾਂ।
ਹੂੰ।
ਤੇ ਕਹਿੰਦੇ 2.5-3 ਮਹੀਨਿਆਂ ਤੱਕ ਵਿਆਹ ਕਰ ਦਿੰਦੇ ਸਿੱਧਾ।
ਅੱਛਾ, ਠੀਕ ਹੈ ਬੇਟਾ।
ਤੇ ਮੈਂ ਕਹਿੰਦਾ ਸੀ ਵੀ ਚਲੋ ਪੈਸਿਆਂ ਦਾ ਵੀ ਅਰੇਂਜਮੈਂਟ ਕਰਨਾ ਵਾ, ਗਹਿਣਾ ਗੱਟਾ ਤੇ ਬਣਿਆ ਵਾ, ਠੀਕ ਹੈ ਨਾ, ਤੇ ਨਾਲੇ ਉਹਦੇ ਭਾਈਏ ਦਾ ਵੀ ਕੁਛ ਨਾ ਕੁਛ ਬਣਾਉਣਾ ਪੈਣਾ ਵਾ, ਕੱਲਾ ਕੱਲਾ ਤੇ ਜਵਾਈ ਉਹਨਾਂ ਦਾ, ਠੀਕ ਹੈ ਨਾ।
ਹਾਂ, ਉਹ ਤਾਂ ਚਾਹੀਦਾ।
ਤੇ ਮੈਂ ਸੋਚਦਾ ਵੀ ਉਹਨੂੰ ਕੀ ਪਾ ਦਈਏ, ਮੁੰਦਰੀ ਵਗੈਰਾ ਕਿ ਜਾਂ ਕੜਾ ਪਾ ਦਈਏ?
ਮੁੰਦਰੀ ਠੀਕ ਆ, ਸੱਸ ਨੂੰ ਵੀ ਕੁਛ ਨਾ ਕੁਛ ਤੇ ਪਾਉਣਾ ਪੈਣਾ ਨਾ।
ਹਾਂ, ਸੱਸ ਨੂੰ ਵੀ ਪਾਉਣਾ ਪੈਣਾ ਵਾ।
ਹਨਾ, ਉਹਨੂੰ ਮੁੰਦਰੀ ਪਾ ਦਿੰਦੇ, ਸੱਸ ਦੇ ਟੋਪਸ ਬਣਾ ਲਓ।
ਹੂੰ। ਉਹ ਸਾਰਿਆਂ ਤੋਂ ਵਧੀਆ।
ਹਨਾ।
ਹੂੰ ਹੂੰ।
ਤੇ ਬਾਕੀ ਮਨਮੀਤ ਦਾ ਤੇ ਬਣਿਆ ਹੈ।
ਹਾਂ, ਮਨਮੀਤ ਦੀ ਤੇ ਤਿਆਰੀ ਆ।
ਹਨਾ, ਮੁੰਡੇ ਤੇ ਤਿਆਰ ਆ। ਤੇ ਫਿਰ ਹੋਰ ਤੂੰ ਕੀ ਕਰਨਾ ਹੁਣ?
ਮੈਂ ਇਹ ਕਹਿੰਦਾ ਪਿਆ ਵਾਂ ਵੀ ਅਸੀਂ ਨਾ ਰਿੰਕੂ ਨੂੰ ਪੁੱਛ ਲਈਏ ਵੀ ਤੂੰ ਸਾਨੂੰ ਕਿੰਨੇ ਪੈਸਿਆਂ ਦੀ ਮਦਦ ਕਰੇਂਗਾ।
ਅੱਛਾ।
ਠੀਕ ਹੈ ਨਾ, ਫਿਰ ਮੈਂ ਵੀ ਪੈਸੇ ਕਰਦਾ ਵਾਂ, ਕਿਉਂਕਿ ਹਲਵਾਈਆਂ ਦਾ ਖਰਚਾ, ਸਾਰਿਆਂ ਨੂੰ ਸਾਈ ਤੇ ਪਹਿਲਾਂ ਹੀ ਦੇਣੀ ਪੈਣੀ ਆ, ਪੈਲਸ ਦਾ ਖਰਚਾ, ਬੁੱਕ ਕਰਾਵਾਂਗੇ ਤੇ ਫੇਰ ਹੀ ਆ ਨਾ।
ਫਿਰ ਹਾਂ।
ਸਾਰਿਆਂ ਨੂੰ ਸਾਈ ਦੇਣੀ ਪੈਣੀ। ਤੇ ਫਿਰ ਮੈਂ ਕਹਿੰਦਾ ਵੀ ਚਲੋ ਰਿੰਕੂ ਨੂੰ ਪੁੱਛਾਂ।
ਆਹੋ, ਰਿੰਕੂ ਨੂੰ ਪੁੱਛ ਲੈ ਵੀ ਕਿੰਨੇ ਕੁ ਦੀ ਕਰ ਸਕਦਾ ਮਦਦ, ਵੀ ਕਿੰਨਾ ਕੁ ਕਰ ਸਕਦਾ, ਫਿਰ ਉਸ ਹਿਸਾਬ ਨਾਲ ਤੂੰ ਬਾਹਰੋਂ ਵੀ ਅਰੇਂਜਮੈਂਟ ਕਰਨਾ ਨਾ।
ਹੂੰ।
ਤੇ ਪੁੱਛ ਕੇ ਵੇਖ ਲੈ।
ਤੇ ਬਾਕੀ ਉਹ ਮੁੰਡਾ ਕਹਿੰਦਾ ਵੀ ਸਾਡੇ ਜ਼ਿਆਦਾ ਮੈਂਬਰ ਨਹੀਂ ਹੋਣੇ, 50-60 ਹੀ ਹੋਣੇ ਆ।
ਹੂੰ।
ਤੇ ਮੈਂ ਕਿਹਾ ਸਾਡੇ ਵੀ ਇੱਧਰ 50-60 ਹੀ ਆ, ਹਨਾ।
ਇੰਨੇ ਕੀ ਆਪਣੇ, ਹਾਂ। ਹੂੰ।
ਤੇ ਚਲੋ ਵੇਖ।
ਉਹੀ 100-150 ਲੈ ਕੇ ਚੱਲੋ ਨਾ ਤੁਸੀਂ, 150 ਲੈ ਕੇ ਚੱਲੋ।
ਹਾਂਜੀ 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 ਹਾਂਜੀ।
ਹਨਾ, ਤੇ ਚੱਲ ਕਰਕੇ ਵੇਖ ਗੱਲ ਫਿਰ। ਤੇ ਬਾਕੀ ਨਾ ਮੇਰੀ ਇੱਕ ਮਿੰਟ ਗੱਲ ਸੁਣ, ਗੱਲ ਤੇ ਕਰਨੀ ਆ ਤੇ ਵਿੱਚ ਬਿਠਾ ਕੇ ਚਾਚੀ ਨੂੰ ਗੱਲ ਕਰੀ, ਇਕੱਲੇ ਰਿੰਕੂ ਨਾਲ ਗੱਲ ਨਾ ਕਰੀ। ਉਹ ਨਾ ਹੋਵੇ ਬਾਅਦ ਚੋਂ ਫਿਰ ਤੈਨੂੰ ਪਤਾ ਚਾਚੀ ਫਿਰ ਇਤਰਾਜ਼ ਕਰਦੀ ਆ ਵੀ ਰਿੰਕੂ ਦੇ ਨਾਲ ਹੀ ਗੱਲਾਂ ਕਰਦੇ ਨੇ ਤੇ ਸਾਨੂੰ ਪਤਾ ਵੀ ਨਹੀਂ ਹੁੰਦਾ, ਇਕੱਲੇ ਰਿੰਕੂ ਨੂੰ ਆਵਾਜ਼ਾਂ ਮਾਰ ਕੇ ਸਲਾਹਾਂ ਕਰਦੇ ਆ। ਤੇ ਹੁਣ ਜਿਹੜੀ ਵੀ ਗੱਲ ਕਰਨੀ ਨਾ, ਚਾਚੀ ਨੂੰ ਵਿੱਚ ਬਿਠਾ ਕੇ ਗੱਲ ਕਰੀ।
ਉਹ ਰਿੰਕੂ ਕੋ ਤਾਂ ਤਾਂ ਮੰਗ ਲਈਦੇ, ਕਰਦਾ ਧਰਦਾ ਤੇ ਰਿੰਕੂ ਹੀ ਆ, ਤੇ ਪੈਸੇ ਵੀ ਰਿੰਕੂ ਨੇ ਦੇਣੇ ਹੁੰਦੇ ਆ। ਤੇ ਜੇ ਤੁਸੀਂ ਕਹਿੰਦੇ ਚਾਚੀ ਸਾਹਮਣੇ ਗੱਲ ਕਰ ਲੈਂਦੇ ਆ।
ਉਹ ਫਿਰ ਵੀ ਬੇਟਾ ਵੱਡਿਆਂ ਦਾ ਇੱਜ਼ਤ ਮਾਣ ਹੁੰਦਾ ਬੇਟੇ, ਤੇ ਬਿਠਾ ਕੇ ਗੱਲ ਕਰੀ।
ਤੇ ਮੈਂ ਫਿਰ ਰਿੰਕੂ ਨੂੰ ਆਵਾਜ਼ ਮਾਰਦਾ, ਚਾਚੀ ਨੂੰ ਥੱਲੇ ਹੀ ਬੁਲਾ ਲੈਂਦੇ ਆ।
ਨਹੀਂ ਪੁੱਤ, ਇੱਦਾਂ ਕਰਦੇ ਆ, ਲੋੜ ਤੇ ਆਪਾਂ ਨੂੰ ਹੈਗੀ ਆ, ਤੇ ਉੱਪਰ ਹੀ ਜਾ ਕੇ ਗੱਲ ਕਰ ਲੈਂਦੇ ਆ।
ਚਲੋ ਠੀਕ ਆ, ਫਿਰ ਚਾਚੀ ਨਾਲ ਗੱਲ ਕਰ ਲੈਂਦੇ ਹਾਂ।
ਠੀਕ ਹੈ ਨਾ? ਹਾਂ, ਉੱਪਰ ਜਾ ਕੇ ਗੱਲ ਕਰ ਲੈਂਦੇ ਹਾਂ। ਰਿੰਕੂ ਘਰੇ ਹੀ ਆ?
ਹਾਂ, ਘਰੇ ਹੀ ਆ। ਹਜੇ ਗਿਆ ਥੋੜ੍ਹਾ ਟਾਈਮ ਤੇ 8:30 ਹੀ ਹੋਏ ਆ।
ਚੱਲ ਫਿਰ। ਆਹ ਚੱਲ ਫਿਰ।
ਮੈਂ ਕਿਹਾ ਜਿਹੜਾ ਕੰਮ ਨਿਬੜਦਾ ਨਾ ਨਿਬੇੜ ਲਈਏ ਟਾਈਮ ਸਿਰ, ਕਿਉਂਕਿ ਦਿਨ ਥੋੜ੍ਹੇ ਆ, ਦਿਨ ਭੱਜੇ ਆਉਂਦੇ ਆ।
ਹਾਂ, ਉਹ ਤੇ ਹੈ ਵਾ, ਪਤਾ ਨਹੀਂ ਲੱਗਣਾ ਕਿੱਦਾਂ 3 ਮਹੀਨੇ ਬੀਤ ਗਏ ਆ, ਤਿਆਰੀਆਂ 'ਚ ਹੀ ਲੰਘ ਜਾਂਦੇ ਆ।
ਹੂੰ ਹੂੰ। ਹਾਂ, ਸਹੀ ਗੱਲ ਆ।
ਹਾਂ।
ਉੱਥੇ ਸੀਮਾ ਨੂੰ ਤੁਸੀਂ ਵੀ ਕਹਿ ਦਿਓ, ਜਿਹੜਾ ਵੀ ਸੂਟ ਸਾਟ ਸਵਾਉਣਾ ਪਹਿਲੋਂ ਸਵਾ ਲਏ, ਠੀਕ ਹੈ ਨਾ।
ਆਹੋ ਠੀਕ ਆ, ਨਾਲੇ ਮਨਮੀਤ ਦੇ ਵੀ ਬਣਾਉਣੇ ਆ ਸੂਟ।
ਤੇ ਤੁਸੀਂ ਆਪਣਾ ਹੀ ਵੇਖ ਲਿਓ ਨਾ, ਜਿਹੜਾ ਸੂਟ ਤੁਹਾਨੂੰ ਚਾਹੀਦਾ ਵਾ ਲੈ ਆਇਓ ਨਾਲ ਹੀ ਬਾਜ਼ਾਰ ਜਾ ਕੇ।
ਤੇ ਕੋਈ ਨਹੀਂ ਪੁੱਤ, ਮੈਂ ਆਪਣਾ ਤੇ ਬਾਅਦ ਚੋਂ ਵੇਖ ਲਾਂਗੀ, ਇਹਨਾਂ ਦਾ ਕੁੜੀਆਂ ਚਿੜੀਆਂ ਤੇ ਹੁੰਦੇ ਆ, ਚੱਲ ਇਹ ਆਪਣਾ ਕਰ ਲੈਣ ਤਿਆਰੀ ਤੁਰੀ ਜਿਹੜੀ ਕਰਨ ਵਾਲੀ ਆ।
ਚਲੋ ਫਿਰ ਆ ਜਾਓ, ਉੱਪਰ ਚੱਲੀਏ।
ਚੱਲ ਚੱਲ।